ਅੱਗ ਲੱਗੀ ਹੈ, ਕੀ ਕਾਰਨ ਰਹੇ ਨੇ? ਸਰ, ਕਿਹੜੀ ਜਗ੍ਹਾ ਲੱਗੀ ਇਹ?
ਇਹ ਉੱਪਰ ਸਾਡੀ ਕਿਚਨ ਸੇ ਕੋਈ ਸ਼ਾਰਟ ਸਰਕਟ ਹੋਇਆ, ਕੋਈ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਅਚਾਨਕ ਅੱਗ ਲੱਗ ਗਈ ਗਰਮੀ ਕਰਕੇ।
ਜੀ, ਕਿੰਨਾ ਕੁ ਨੁਕਸਾਨ?
ਨੁਕਸਾਨ ਥੋੜਾ ਹੋਇਆ, ਜ਼ਿਆਦਾ ਨਹੀਂ ਹੋਇਆਗਾ। ਕੋਈ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋਈ ਵੀ ਇੱਥੇ। ਮਾਲੀ ਨੁਕਸਾਨ ਮਾੜਾ ਮੋਟਾ ਸਾਡਾ ਸਮਾਨ ਸਮੂਨ ਨੂੰ ਅੱਗ ਲੱਗੀ ਥੋੜੇ ਬਹੁਤੇ ਨੂੰ ਬਚਾਅ ਹੋ ਗਿਆ, ਬਟ ਫਿਰ ਵੀ ਬਚਾਅ ਕਾਫੀ ਹੋਇਆ ਹੈ। ਮੁੰਡਿਆਂ ਨੇ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵਾਲੇ ਵਕਤ ਸਿਰ ਆ ਗਏ ਸਾਰੇ, ਕੰਮ ਸੰਭਾਲਿਆ ਗਿਆ ਸਾਰਾ ਉਸ ਵੇਲੇ।
ਜ਼ਿਆਦਾ ਨੁਕਸਾਨ?
ਨਹੀਂ, ਜ਼ਿਆਦਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ?
ਫਾਇਰ ਬ੍ਰਿਗੇਡ ਦੋ ਗੱਡੀਆਂ ਲੱਗੀਆਂ ਨੇ, ਖੜੀਆਂ ਨੇ, ਇਸ ਵੇਲੇ ਵੀ ਮੌਜੂਦ ਨੇ। ਹਾਂਜੀ।
ਅੱਗ ਬੁਝ ਚੁੱਕੀ?
ਅੱਗ ਅੱਗ ਬੁਝ ਗਈ ਹੈ, ਕੋਈ ਐਸੀ ਸਾਨੂੰ ਕੋਈ ਕੰਪਲੇਂਟ ਨਹੀਂ ਕਿਸੇ ਵੱਲੋਂ। ਸਾਨੂੰ ਫ- ਫ- ਫਾਇਰ ਬ੍ਰਿਗੇਡ ਨੇ ਬਹੁਤ ਸਾਥ ਦਿੱਤਾ ਸਾਡਾ।
ਕੂਲਰ ਨੂੰ ਅੱਗ ਲੱਗੀ ਸੀ?
ਆਹ ਕੋਈ ਤਾਰ ਤੂਰ ਸੜੀ ਹੈ ਉੱਤੇ ਕੋਈ, ਜਿੱਥੇ ਅ, ਭੱਠੀਆਂ ਲੱਗੀਆਂ ਸੀ ਉੱਥੇ ਕੋਈ ਇਲੈਕਟ੍ਰਿਕ ਵਾਇਰ ਸੀਗੀ, ਹੋਟ ਹੋ ਕੇ ਸੜ ਗਈ।
ਆਲੇ ਦੁਆਲੇ ਬਚਾਅ?
ਆਲੇ ਦੁਆਲੇ ਬਚਾਅ ਆਸ ਪੜੋ ਆਂਢੀ ਗੁਆਂਢੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਜਾਨੀ ਮਾਲੀ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਟਾਈਮ ਸਿਰ ਸਾਡੀ ਮਦਦ ਕੀਤੀ ਫਾਇਰ ਬ੍ਰਿਗੇਡ ਵਾਲਿਆਂ, ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਹੈ ਪੂਰੀ, ਪੁਲਿਸ ਵੱਲੋਂ ਪੁਲਿਸ ਵੀ ਪਹੁੰਚ ਗਈ, ਸਾਰੇ ਪਾਸੋਂ ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਹੈਗੀ ਕੰਮ।